ਹੈਲੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਆਪਣੇ ਫੇਸ ਤੇ ਜਿਹੜਾ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਮਸਾਜ ਕਰਨੀ ਆ। ਮੈਨੂੰ ਪਤਾ ਵਾ ਕਿ ਭੈਣਾਂ ਨੂੰ ਰਾਤ ਨੂੰ ਸੌਣ ਲੱਗਿਆਂ ਬਹੁਤ ਹੀ ਜ਼ਿਆਦਾ ਆਲਸ ਹੋ ਜਾਂਦਾ ਤੇ ਫਿਰ ਜਦੋਂ ਉਹਨਾਂ ਨੂੰ ਬਹੁਤ ਦੇਰ ਹੋ ਜਾਂਦੀ, ਉਹਨਾਂ ਦੇ ਚਿਹਰੇ 'ਚ ਜਿਹੜਾ ਬੁਢਾਪਾ ਜਿਹੜਾ ਨਾ ਝਲਕਣ ਡੈ ਪੈਂਦਾ ਵਾ। ਅੱਜ ਆਪਾਂ ਲਿਆ ਵਾ ਜਿਹੜਾ ਵਾ ਬਦਾਮ ਰੋਗਨ ਤੇਲ ਤੇ ਇਹਦੇ ਆਪਾਂ 5-6 ਬੂੰਦਾਂ ਜਿਹੜੀਆਂ ਇਸ ਤਰ੍ਹਾਂ ਹੱਥ ਤੇ ਹੀ ਪਾ ਲਈਆਂ ਵਾ। ਇਹਦੇ ਨਾਲ ਹੀ ਆਪਾਂ ਜਿਹੜੀ ਆ ਥੋੜ੍ਹੀ ਜਿਹੀ ਵੈਸਲੀਨ ਪੈਟਰੋਲੀਅਮ ਜੈਲੀ ਜਿਹੜੀ ਹੁੰਦੀ ਆ, ਉਹ ਵਾਲੀ ਆਪਾਂ ਥੋੜ੍ਹੀ ਜਿਹੀ ਲੈਣੀ ਆ, ਠੀਕ ਹੈ। ਦੋਵਾਂ ਚੀਜ਼ਾਂ ਨੂੰ ਆਪਾਂ ਕਰ ਲੈਣਾ ਵਾ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਣੇ ਫੇਸ ਤੇ 5 ਮਿੰਟ ਲਈ ਆਪਾਂ ਇਸ ਤਰ੍ਹਾਂ ਹੀ ਗੱਲਾਂ ਬਾਤਾਂ ਕਰਦਿਆਂ ਕਰਨੀ ਆ ਮਸਾਜ ਤੇ ਬਸ ਉਸ ਤੋਂ ਬਾਅਦ ਆਪਾਂ ਆਪਣਾ ਫੇਸ ਇਸ ਤਰ੍ਹਾਂ ਹੀ ਰਹਿਣ ਦੇਣਾ ਵਾ ਰਾਤ ਨੂੰ। ਜੇ ਤੁਹਾਡੀ ਸਕਿਨ ਆ ਤਾਂ ਤੁਸੀਂ ਉਹਨੂੰ 10-15 ਮਿੰਟ ਬਾਅਦ ਰਿਮੂਵ ਵੀ ਕਰ ਸਕਦੇ ਆ। ਜੇ ਤੁਹਾਡੀ ਸਕਿਨ ਜਿਹੜੀ ਆ ਜ਼ਿਆਦਾ ਆਇਲੀ ਆ ਤੇ ਤੁਸੀਂ ਇਹਨੂੰ ਲਗਾਓ ਨਹੀਂ, ਪਰ ਜੇ ਤੁਹਾਡੀ ਸਕਿਨ ਡਰਾਈ ਆ ਤੇ ਤੁਸੀਂ ਰਾਤ ਨੂੰ ਇਹਨੂੰ ਇਸ ਤਰ੍ਹਾਂ ਵੀ ਛੱਡ ਸਕਦੇ ਆ, ਕਿਉਂਕਿ ਇਹਦੇ ਨਾਲ ਜਿਹੜਾ ਚਿਹਰਾ ਵਾ ਸਾਰਾ ਇੱਕਦਮ ਬਹੁਤ ਖਿਲਿਆ ਖਿਲਿਆ ਰਹਿੰਦਾ ਤੇ ਨਾਲੇ ਜਦੋਂ ਆਪਾਂ ਇਹ ਵਾਲੀ ਮਸਾਜ ਕਰਦੇ ਆ ਰਾਤ ਨੂੰ ਤੇ ਸਾਡਾ ਜਿਹੜਾ ਚਿਹਰਾ ਵਾ, ਜਿੰਨੀਆਂ ਵੀ ਸਾਡੇ ਚਿਹਰੇ ਤੇ ਜਿਹੜੀਆਂ ਰਿੰਕਲਸ ਵਾ ਜਿਹੜੀਆਂ ਵੀ ਸਾਰੀਆਂ ਖਤਮ ਹੋ ਜਾਂਦੀਆਂ ਵਾ। ਇਸ ਕਰਕੇ ਸਾਨੂੰ ਹਮੇਸ਼ਾ ਆਪਣੇ ਚਿਹਰੇ ਨੂੰ ਰੋਜ਼ ਰਾਤ ਨੂੰ ਸੌਣ ਲੱਗਿਆਂ ਇੱਕ ਮਸਾਜ ਜ਼ਰੂਰ ਕਰਨੀ ਚਾਹੀਦੀ। ਇਸੇ ਲਈ ਹੀ ਆਪਾਂ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ ਕਿ ਤੁਸੀਂ ਇੱਕ ਵਧੀਆ ਜਿਹੀ ਮਸਾਜ ਕਰੋ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ।